ਆਪਣਾ ਅੱਜ ਦਾ ਸਫ਼ਰ ਆ ਜੀ ਪਟਿਆਲੇ ਦਾ ਜੀ। ਅੱਜ ਆਪਾਂ ਚੱਲੇ ਆਂ ਜੀ ਡਾਕਟਰ ਧਰਮਵੀਰ ਜੋ ਗਾਂਧੀ ਜੀ ਪਟਿਆਲਾ ਨਰਸਿੰਗ ਹੋਮ ਆ, ਉੱਥੇ ਚੱਲੇ ਆ ਆਪਣਾ ਚੈੱਕਅਪ ਵਗੈਰਾ ਕਰਾਉਣ। ਆਪਣੇ ਨਾਲ ਨੇ ਜੀ ਅ, ਬਾਈ ਸ਼ਰਨੇ ਕਾ ਪਰਿਵਾਰ ਅਤੇ ਬੇਬੇ ਜੈਲੋ, ਜੋ ਡਾਕਟਰ ਧਰਮਵੀਰ ਗਾਂਧੀ ਜੀ ਦੇ ਬਹੁਤ ਨੇੜੇ ਨੇ, ਬਹੁਤ ਮਾਣ ਸਤਿਕਾਰ ਕਰਦੇ ਇਹਨਾਂ ਦਾ। ਅਸੀਂ ਅ, ਸਵੇਰੋਂ ਘਰੋਂ ਚੱਲ ਪਏ ਸੀਗੇ ਸਾਢੇ ਕੁ ਪੰਜ ਵਜੇ ਤੇ ਛੇ ਵਜੇ ਆਪਣੀ ਬੱਸ ਸੀ ਜੋ ਆਪਣੇ ਪਿੰਡ ਬਲਾਸਪੁਰ ਤੋਂ ਹੀ ਚੱਲਣੀ ਸੀਗੀ, ਤੇ ਅਸੀਂ ਛੇ ਵਜੇ ਬੱਸ 'ਚ ਬਹਿ ਗਏ ਤੇ ਕੁਲਵੀਰ ਨੇ ਲਈ ਆਧਾਰ ਕਾਰਡ ਤੇ ਜਦੋਂ ਟਿਕਟ ਤੇ ਖੁਸ਼ ਹੋ ਗਈ। ਅ, ਦੂਜੀ ਵਾਰੀ ਅੱਜ ਅਸੀਂ ਸਫ਼ਰ ਕੀਤਾ ਬੱਸ ਦੇ ਵਿੱਚ ਸਰਕਾਰੀ ਦੇ ਵਿੱਚ। ਅਸੀਂ ਪਹੁੰਚ ਗਏ ਜੀ ਪਟਿਆਲੇ ਰਜਿੰਦਰਾ ਹਸਪਤਾਲ ਕੋਲੋਂ ਅਸੀਂ ਲਿਆ ਜੀ ਆਟੋ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਡਾਕਟਰ ਧਰਮਵੀਰ ਗਾਂਧੀ ਜੀ ਦੇ ਕਲੀਨਿਕ ਤੇ। ਜਦੋਂ ਕੋਈ ਪਿੰਡ ਬਲਾਸਪੁਰ ਤੋਂ ਇਹਨਾਂ ਕੋਲੇ ਆਉਂਦਾ, ਪੇਸ਼ੈਂਟ ਆਉਂਦਾ ਜਾਂ ਮਿਲਣ ਆਉਂਦਾ, ਤਾਂ ਇਹਨਾਂ ਨੂੰ ਚਾਅ ਚੜ੍ਹ ਜਾਂਦਾ, ਬਹੁਤ ਖੁਸ਼ ਹੁੰਦੇ ਆ। ਕਹਿੰਦੇ ਬਲਾਸਪੁਰ ਮੈਨੂੰ ਮੇਰੇ ਪੇਕਿਆਂ ਵਰਗਾ ਲੱਗਦਾ। ਸਾਡੇ ਨਾਲ ਵੀ ਬਹੁਤ ਸੋਹਣੀਆਂ ਵਧੀਆ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਚੰਗੀ ਤਰ੍ਹਾਂ ਚੈੱਕ ਕੀਤਾ। ਉਸ ਤੋਂ ਬਾਅਦ ਅਸੀਂ ਆਟੋ ਲੈ ਕੇ ਚਲੇ ਗਏ ਜੀ ਬੱਸ ਸਟੈਂਡ ਵੱਲ ਨੂੰ। ਇਹ ਹੈਗਾ ਜੀ ਅਹ ਕੈਪਟਨ ਜੋ ਹੈਗਾ ਅਮਰਿੰਦਰ ਸਿੰਘ ਜੀ ਮਹਾਰਾਜਾ, ਉਹਨਾਂ ਦੀ ਸੀ ਇਹ।